ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਦਿਖਾਉਣੀ ਆ ਤੇ ਸੂਈ ਸਵਾਈ ਆ, ਬਿਲਕੁਲ ਤਾਜ਼ੀ ਸੂਈ ਆ। ਤੇ ਬਾਕੀ ਇਹ ਆ ਵੀ ਇਹਦੇ ਆਪਣੀ ਆ ਕੇ ਇੱਥੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਤੇ ਆਪਣੀ ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਕਰਾ ਲਓ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਕਿਰਪਾ ਮਾਲਕ ਦੀ।
ਚਲੋ ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦੇ ਕਰ।
ਨਾਂ ਵੀਰ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ। ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ ਪਿੰਡ ਪੈਂਦਾ ਆਪਣਾ ਗਰਵਾਲੀ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਬੋਲ ਦੇ ਕਰੀ।
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਤੇ ਗਾਂ ਤਾਜ਼ੀ ਸੂਈ ਅੱਜ ਫਿਰ?
ਇਹ ਵੀਰ ਜੀ ਆਪਣੀ ਕੱਲ੍ਹ ਦੀ ਸੂਈ ਜੀ।
ਕੱਲ੍ਹ ਦੀ ਸੂਈ ਹੈ ਹਨਾ?
ਹਾਂਜੀ।
ਸੂਆ ਕਿੰਨਵਾਂ ਸੂਈ ਜੇ?
ਇਹ ਹਰਪ੍ਰੀਤ ਜੀ ਤੀਜਾ ਸੂਆ ਸੂਈ ਜੀ।
ਠੀਕ ਹੈ।
ਹਾਂਜੀ।
ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹਦੇ ਕੋਲ ਹਰਪ੍ਰੀਤ ਜਿਹੜਾ ਹਾਜ਼ਰ ਆਪਾਂ ਚਵਾਉਣਾ ਨਾ ਜਿਹੜਾ ਪੰਦਰਾਂ ਤੇ ਸੋਲਾਂ ਦੇ ਵਿੱਚ ਹੈਗਾ ਜੀ, ਪੰਦਰਾਂ ਅਜੇ ਸੋਲਾਂ ਅਜੇ।
ਹਾਂਜੀ। ਬੋਲਾ ਤਿਆਰ ਆ।
ਹਾਂਜੀ।
ਇਹ ਤਾਂ ਬੋਲਾ ਹੀ ਆ ਅਜੇ।
ਆ ਇਹ ਤਾਂ ਕੱਚੀ ਆ, ਕੱਲ੍ਹ ਦੀ ਸੂਈ ਹੈ।
ਤੇ ਕਿੰਨਾ ਦੁੱਧ ਭਰੀ ਜਾਊਗੀ ਇਹ?
ਹਰਪ੍ਰੀਤ ਜੀ ਇਹ ਵੀਹ ਤੋਂ ਪਲੱਸ ਹੀ ਚੱਲਦੀ ਹੈ, ਅੱਗੋਂ ਅਗਲੇ ਦੀ ਸੇਵਾ।
ਤੋਰੋ ਹਾਂ ਫਿਰ ਇੱਕ ਵਾਰੀ।
ਤੋਰ ਦਿੰਦੇ ਜੀ। ਹਲੋ।
ਬਾਕੀ ਹਨੇਰਾ ਜ਼ਰੂਰ ਥੋੜਾ ਹੋ ਗਿਆ, ਬਾਕੀ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ ਆ।
ਸਾਰੀ ਵੱਛੀ ਸਾਫ
ਚਵਾਈ ਵੀ ਇਹਦੀ ਤੁਹਾਨੂੰ ਦਿਖਾਉਣੀ ਆ ਹੁਣ। ਲੈ ਜਾ ਵੀਰ ਜੀ ਇੱਕ ਵਾਰੀ, ਹੌਲੀ ਹੌਲੀ ਤੋਰ ਦਿਓ ਵੀਰ ਜੀ। ਬਾਕੀ ਥੱਲਿਓਂ ਚੰਗੀ ਬਣੀ ਆ। ਇੱਕ ਮਿੰਟ ਰੋਕ ਦਿਓ ਇੱਥੇ। ਆਹ ਦੇਖ ਸਕਦੇ ਜੀ। ਚਲੋ ਲੈ ਜਾਓ ਇੱਕ ਵਾਰੀ, ਤੋਰ ਦੋ ਉੱਧਰ।
ਰੱਸੀ ਦੀ ਕਰਦੀ ਹਰਪ੍ਰੀਤ ਜੀ ਔਲ ਜੀ, ਉੱਥੇ ਫੀਲ ਕਰਦੀ ਜੀ।
ਥੋੜਾ ਚੱਬੂ ਦਾ ਕਰਦੀ ਆ,
ਹਾਂ, ਰੱਸੇ ਦਾ ਕਰਦੀ।
ਬਾਕੀ ਥੱਲਿਓਂ ਚੰਗੀ ਬਣੀ ਆ। ਲੈ ਜਾ। ਇੱਕ ਬੱਚੇ ਵੱਲ ਨੂੰ ਵੀ ਥੋੜਾ ਤੇਜ਼ ਜਾਂਦੀ ਆ। ਤੇ ਆ ਥੱਲੇ ਇੱਕ ਵਾਰੀ ਹਵਾਨੇ ਦਾ ਆਪਾਂ ਚੰਗੀ ਤਰ੍ਹਾਂ ਦੇਖ ਸਕਦੇ ਆ। ਤੇ ਚਵਾ ਚਵਾ ਓਕੇ ਫਿਰ?
ਵਿਖਾ ਦੇਣਾ ਆਪਾਂ ਵੀਰ ਜੀ, ਚੋਣ ਦਾ ਟਾਈਮ ਹੋਇਆ।
ਠੀਕ ਹੈ, ਚਵਾ ਦਿਖਾ ਦਈਏ ਹਨਾ। ਬੱਚਾ ਕੀ ਉਤਰਾ ਵੀਰ ਜੀ ਇਹਦੇ ਮਗਰ?
ਇਹਦਾ ਮੈਂ ਹਰਪ੍ਰੀਤ ਜੀ ਨਾੜੂ ਤੇ ਬੱਚਾ, ਕੱਲ੍ਹ ਦੀ ਸੂਈ ਹੈ, ਵੱਛਾ ਆ ਗਿਆ ਜੀ।
ਆਹ ਵੇਖੋ, ਤਾਜ਼ਾ ਹੀ ਨਾੜੂ ਜਿਹੜਾ ਨਾਲ ਆ।
ਹਾਂ ਅਭੀ ਮਗਰੋਂ ਵਿਖਾ ਇੱਕ ਵਾਰੀ ਮਾੜੀ ਸਾਰੀ ਹਰਪ੍ਰੀਤ ਸਾਹਿਬ ਸਾਰੀ।
ਬਾਕੀ ਬਾਕੀ ਆ ਚਵਾਈ ਤੋਂ ਪਹਿਲਾਂ ਇੱਕ ਵਾਰੀ ਦੇਖ ਸਕਦੇ ਜੀ।
ਹਾਂ, ਕੋਈ ਭਲ ਭੁੱਲ ਨਹੀਂ ਹਰਪ੍ਰੀਤ ਜੀ, ਹੁਣੇ ਚੋਣੀ ਐ ਨੁੱਚੜ ਜਾਣੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ।
ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਰੰਗ ਰੂਪ ਦੇ ਵੀ ਚੰਗੀ ਆ। ਇੱਕ ਵਾਰੀ ਵੀਰ ਜੀ ਫੁਲਕਾਰੀ ਲਾ ਦਿਓ ਹਾਂ ਦੋ ਕੁ ਮਿੰਟ, ਇੱਕ ਵਾਰੀ ਬੱਚਾ ਬੰਨ੍ਹ ਕੇ ਫਿਰ ਤੁਹਾਨੂੰ ਦਿਖਾਉਂਦੇ ਆ।
ਸਾਰੀ ਸਾਫ ਵਿਖਾ ਦਿੰਦੇ ਹਰਪ੍ਰੀਤ ਜੀ, ਵਿਖਾ ਦਿੰਦੇ।
ਚਲੋ ਬੰਨੋ ਫਿਰ ਇਹਨੂੰ। ਆਹ ਦੇਖ ਸਕਦੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ, ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ।
ਆਹ ਫੜ
ਆਹ ਦੇਖ ਸਕਦੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ, ਤੇ ਚਵਾਈ ਇੱਕ ਵਾਰੀ ਤੁਹਾਨੂੰ ਇਹਦੀ ਦਿਖਾਈ ਆ।
ਚਵਾਈ ਲੱਗੀ ਕਿਤੇ।
ਬਿਲਕੁਲ ਸਾਫ਼ ਚਵਾਈ ਹੈ ਜਿਹੜੀ। ਇੱਕ ਵਾਰੀ ਮਗਰਲੇ ਥਣਾਂ ਦੀ ਵੀ ਚਵਾਈ ਦਿਖਾ ਦਿਓ। ਬਾਕੀ ਟਾਈਮ ਸ਼ਾਮ ਦਾ ਵਾ ਜਿਹੜਾ, ਹਨੇਰਾ ਹੋ ਗਿਆ ਵਾ ਥੋੜ੍ਹਾ।
ਆ ਵੜ ਓਏ।
ਬਾਕੀ ਇੱਕ ਵਾਰੀ ਜਿੱਥੇ ਖਲੋ ਗਈ ਆ ਉੱਥੇ ਹੀ ਖਲੋ ਗਈ ਆ। ਚਵਾਈ ਜਿਹੜੀ ਇਹਦੀ ਬਿਲਕੁਲ ਸਾਫ਼ ਹੈ। ਬਾਲਟੀ ਜਿਹੜੀ ਇੱਕ ਹੋਰ ਲੱਗਣੀ ਹਲੇ, ਹਲੇ ਇਕੱਲੀ ਮਗਰਲੇ ਥਣਾਂ ਦੀ ਚਵਾਈ ਹੋਈ ਹੈ।
ਦੂਸਰੀ ਬਾਲਟੀ ਲੈ ਲਿਓ ਵੀਰ ਜੀ, ਇੱਥੇ ਹੀ ਰੱਖ ਦਿਓ। ਬਾਕੀ ਇਹ ਆ ਵੀ ਇਹ ਆਪਾਂ ਤੁਹਾਨੂੰ ਚਵਾ ਹੀ ਦਿਖਾਉਂਦੇ ਆ, ਬਾਕੀ ਤੁਸੀਂ ਆਪਣੀ ਦੋ ਟਾਈਮ ਚਵਾਈ ਕਰਕੇ ਖੜਨੀ ਹੈ।
ਬਣਾ ਲਾ ਸ਼ੋਰ ਬੋਲ।
ਚਵਾਈ ਜਿਹੜੀ ਇਹਦੀ ਲਗਭਗ ਹੋਣ ਹੀ ਵਾਲੀ ਆ, ਜਿਹੜੀ ਹੋ ਹੀ ਗਈ ਲਗਭਗ। ਬਾਕੀ ਇਹ ਤੁਹਾਨੂੰ ਆਪਾਂ ਚਵਾ ਹੀ ਵਿਖਾਇਆ ਵਾ। ਠੀਕ ਹੈ ਵੀਰ ਜੀ, ਆਇਓ। ਪੂਰੀ ਨੁੱਚੜ ਗਈ ਆ ਜਿਹੜੀ।
ਕੋਈ ਯਾਰ ਵੀ ਭਾਲ ਭੂਲ ਨਹੀਂ ਗਈ ਵੈੜ ਨੂੰ।
ਹਾਂਜੀ, ਹੁਣ ਆਹ ਦੇਖ ਸਕਦੇ ਜੀ ਥੱਲਿਓਂ।
ਹਾਂ, ਐ ਨੁੱਚੜ ਗਈ ਦੱਸ, ਐ ਨੁੱਚੜ ਜਾਂਦੀ ਹੈ।
ਠੀਕ ਹੈ ਜੀ, ਰੱਖ ਦਿਓ ਇੱਥੇ ਬਾਲਟੀ, ਦਿਖਾ ਦਈਏ ਇੱਕ ਵਾਰੀ ਚੰਗੀ ਤਰ੍ਹਾਂ ਲੱਗ ਗਈ। ਆਹ ਦੇਖ ਸਕਦੇ ਜੀ। ਬਾਕੀ ਇਹ ਆਪਾਂ ਸਿਰਫ ਤੁਹਾਨੂੰ ਚਵਾ ਹੀ ਵਿਖਾਇਆ ਆਪਾਂ ਹਨਾ ਵੀਰਾਂ ਨੂੰ।
ਹਾਂਜੀ ਯਾਰ ਜੀ,
ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਇਹਦਾ ਰੁਪਈਏ ਸੱਠ ਹਜ਼ਾਰ ਰੁਪਈਆ ਜੀ।
ਅੱਛਾ, ਤੇ ਉਹ ਤਰ੍ਹਾਂ ਦੁੱਧ ਕਿੰਨਾ ਕੁ ਭਰੀ ਜਾਊਗੀ?
ਦੁੱਧ ਦਾ ਰੁਪਈਆ ਦਾ ਪੰਦਰਾਂ ਸੋਲਾਂ ਕਿਲੋ ਹੁਣ ਹਾਜ਼ਰ ਆ ਨਾ, ਤੇ ਦੁੱਧ ਗਾੜੀਆਂ ਛਟਾ ਲਿਆ, ਵੀਹ ਕਿਲੋ ਦੁੱਧ ਨਹੀਂ ਮਾਰਦੀ ਏਡਾ ਕੱਦ ਬੁੱਤ।
ਹਾਂਜੀ। ਅੱਛਾ, ਫਿਰ ਜਾਇਜ਼ ਦੀ ਗੱਲ ਕਰੀਏ,
ਹਾਂਜੀ, ਹਜ਼ਾਰ ਹੀ ਛੱਡਦਾ ਮੈਂ,
ਹਜ਼ਾਰ ਯੂਰ ਨਾਲ ਕੀ ਬਣਦਾ ਜੀ ਅੱਜ ਕੱਲ੍ਹ, ਪੰਜ ਹਜ਼ਾਰ ਹੀ ਛੱਡੋ, ਕੁਛ ਨਹੀਂ ਦਾ ਜਾਣ ਦੀ ਏ।
ਦੋ ਹੀ ਛੱਡਦਾ ਰੁਪਏ, ਬਾਹਰੋਂ ਨਹੀਂ ਮਿਲਦਾ ਕੁਝ।
ਪਚਵੰਜਾ ਹਜ਼ਾਰ ਦੀ ਦੇ ਦਈਏ।
ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਉਹ ਪਚਵੰਜਾ ਹਜ਼ਾਰ ਦੀ ਜਾਨ ਤੋਂ, ਉਹ ਜਾਨ ਤੋਂ ਕੁਛ ਨਹੀਂ ਹੁੰਦਾ।
ਹਰਪ੍ਰੀਤ ਨਹੀਂ ਲੱਭਦਾ ਬਾਹਰੋਂ ਮੈਂ। ਮੁੜ ਕੇ ਲੈਣ ਵਾਲੇ ਵੀ ਵਿੱਚ ਤੋੜਨਾ।
ਚਲੋ ਉਹ ਤੇ ਮਾਸਾ ਮੋੜ ਤੇ ਹੁੰਦਾ ਹੀ ਆ।
ਹਾਂਜੀ, ਤੇ ਮੇਰਾ ਵੀਰ ਭਰਾ ਸਾਰੇ ਪਹਿਲਾਂ ਘਰੇ ਸਲਾਹ ਕਰਕੇ ਫਿਰ ਫੋਨ ਲਾ ਕੇ ਫਿਰ ਅਗਲਾ ਪੁੱਛਿਆ ਕਰੋ।
ਹਾਂਜੀ,
ਫਿਰ ਪਹਿਲਾਂ ਭੈਣ ਭਰਾ ਫੋਨ ਲਾ ਲੈਂਦੇ, ਮੁੜ ਕੇ ਸਲਾਹਾਂ ਨਹੀਂ ਬਣਦੀਆਂ।
ਠੀਕ ਹੈ, ਠੀਕ ਹੈ ਜੀ,
ਸਲਾਹ ਕਰਕੇ ਫਿਰ ਮੇਰਾ ਭੈਣ ਭਰਾ ਕੋਈ ਫੋਨ ਲਾਵੇ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਤੁਹਾਡੇ ਘਰੋਂ ਤਸੱਲੀ ਕਰਕੇ ਖੜੇ ਹਨ।
ਇੱਥੋਂ ਤਸੱਲੀ ਕਰਕੇ ਜੀ। ਸੂਈ ਆ ਹਰਪ੍ਰੀਤ ਜੀ, ਕੱਲ ਦੀ ਸੂਈ ਆ।
ਹਾਂਜੀ ਹਾਂਜੀ
ਏਡੀ ਛੇਤੀ ਅਸੀਂ ਕੀ ਕਰ ਦੇਣਾ ਤੇ ਅਗਲੇ ਨੇ ਕੀ ਕਰ ਲੈਣਾ। ਉਹ ਦੁੱਧ ਤੇ ਆਉਣਾ ਅਸਰੇ ਨੇ ਵੀਹਾਂ ਦਿਨਾਂ ਨੂੰ।
ਹਾਂਜੀ ਹਾਂਜੀ ਤਾਜ਼ੀ ਸੂਈ ਆ।
ਹਾਂਜੀ,
ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ ਤੇ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ।
ਹਾਂ।